ਪੰਡਤ ਆਏ, ਸਤਿਗੁਰਾਂ ਨੇ ਪੁੱਛਿਆ ਕਾਹਦੇ ਵਾਸਤੇ? ਉਹਨਾਂ ਨੇ ਕਿਹਾ ਸਾਡੇ ਧਰਮ ਨੂੰ ਖਤਰਾ ਹੈ, ਸਾਡੇ ਤਿਲਕ ਨੂੰ ਖਤਰਾ ਹੈ, ਸਾਡੇ ਜੰਝੂ ਨੂੰ ਖਤਰਾ ਹੈ, ਸਾਡੀ ਸਹਾਇਤਾ ਕਰੋ। ਉਥੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਇੱਕ ਬਚਨ ਕਿਹਾ ਸੀ, ਕਹਿਣ ਲੱਗੇ ਜਾਓ, ਜਾ ਕੇ ਕਹਿ ਦਿਓ ਵੀ ਗੁਰੂ ਤੇਗ ਬਹਾਦਰ ਸਾਡਾ ਗੁਰੂ ਹੈ, ਜੇ ਉਹਨਾਂ ਨੂੰ ਤੁਸੀਂ ਮੁਸਲਮਾਨ ਕਰ ਲਓ ਤੇ ਅਸੀਂ ਸਾਰੇ ਮੁਸਲਮਾਨ ਹੋ ਜਾਵਾਂਗੇ। ਸਤਿਗੁਰਾਂ ਨੇ ਬਚਨ ਕੀਤਾ ਸੀ, ਇਹਨੂੰ ਅਸੀਂ ਉਭਾਰਿਆ ਨਹੀਂ, ਇਹਨੂੰ ਅਸੀਂ ਪਕੜਿਆ ਨਹੀਂ ਹੈ। ਅਸਲ ਵਿੱਚ ਉਸ ਥਾਂ ਤੇ ਪੰਡਤ ਇਹ ਸਵੀਕਾਰ ਕਰਦੇ ਨੇ ਕਿ ਜੇ ਤੁਸੀਂ ਸਾਡਾ ਧਰਮ ਬਚਾਉਂਦੇ ਹੋ, ਅਸੀਂ ਤੁਹਾਡੇ ਪਿੱਛੇ ਤੁਰਾਂਗੇ, ਸਿੱਖੀ ਧਾਰਨ ਕਰਾਂਗੇ। ਔਰ ਇਹ ਸਿਧਾਂਤ ਸੱਚ ਸੀ, ਇਹ ਅੱਜ ਤੱਕ ਲਾਗੂ ਰਿਹਾ। ਪੰਡਤ ਮਦਨ ਮੋਹਨ ਮਾਲਵੀਆ ਤੱਕ ਉਹਨਾਂ ਨੇ ਵੀ ਇਹ ਕਿਹਾ ਸੀ ਕਿ ਇਹ ਸਿਧਾਂਤ ਬੜੇ ਪੁਰਾਣੇ ਚਿਰ ਦਾ ਚੱਲਦਾ ਹੈ ਕਿ ਹਰ ਇੱਕ ਹਿੰਦੂ ਪਰਿਵਾਰ ਦੇ ਵਿੱਚ ਇੱਕ ਬੱਚੇ ਨੂੰ ਸਿੱਖ ਬਣਾਇਆ ਜਾਏ। ਇਹ ਸਿਧਾਂਤ ਉਦੋਂ ਚੱਲਿਆ ਸੀ ਜਦੋਂ ਪੰਡਤਾਂ ਨੇ ਕਿਹਾ ਸੀ ਸਾਡਾ ਧਰਮ ਬਚਾਓ। ਸਤਿਗੁਰਾਂ ਨੇ ਕਿਹਾ ਸੀ ਧਰਮ ਬਚਾਵਾਂਗੇ, ਪਰ ਤੁਹਾਨੂੰ ਇੱਕ ਬੱਚਾ ਇਸ ਪਾਸੇ ਦੇਣਾ ਪਏਗਾ। ਪਰ ਬਾਅਦ ਵਿੱਚ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਮਿੱਟੀ ਪਾ ਦਿੱਤੀ ਗਈ। ਖਾਸ ਕਰਕੇ ਉੱਨੀ ਸੌ ਸੰਤਾਲੀ ਤੋਂ ਬਾਅਦ ਇਹਨੂੰ ਬਿਲਕੁਲ ਠੱਪ ਠੱਪ ਦਿੱਤਾ ਗਿਆ, ਖਤਮ ਕਰ ਦਿੱਤਾ ਗਿਆ। ਸਗੋਂ ਇਹਦੇ ਉਲਟ ਕਹਿ ਦਿੱਤਾ ਗਿਆ ਵੀ ਸਿੱਖ ਇਸ ਕੌਮ ਦੇ ਇੱਕ ਹਿੱਸਾ ਨੇ। ਇਸ ਵੇਲੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਮੰਨਿਆ ਗਿਆ ਸੀ ਕਿ ਅੱਜ ਤੋਂ ਬਾਅਦ ਅਸੀਂ ਤੁਹਾਡੇ ਅਨੁਯਾਈ ਹਾਂ।